ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਪੁਲਿਸ ਦੇ ਵੱਲੋਂ ਜਿੱਥੇ ਚਾਈਨਾ ਡੋਰ ਦੇ ਖਿਲਾਫ ਲਗਾਤਾਰ ਸਖਤ ਐਕਸ਼ਨ ਲਿਆ ਜਾ ਰਿਹਾ ਹੈ, ਤੇ ਇਸੇ ਦਰਮਿਆਨ ਜਿਹੜੇ ਐਸਪੀ ਸਿਟੀ ਨਰਿੰਦਰ ਸਿੰਘ ਨੇ, ਉਹਨਾਂ ਵੱਲੋਂ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਕਿ ਪਿਛਲੇ ਦਿਨਾਂ ਦੇ ਵਿੱਚ ਕਈ ਮੁਕੱਦਮੇ ਜਿਹੜੇ ਨੇ ਉਹ ਦਰਜ ਹੋਏ ਨੇ ਤੇ ਸਮੇਂ-ਸਮੇਂ ਤੇ ਪੁਲਿਸ ਪਾਰਟੀ ਦੇ ਵੱਲੋਂ ਵੱਖੋ ਵੱਖਰੀਆਂ ਥਾਵਾਂ ਤੇ ਰੇਡ ਵੀ ਕੀਤੀ ਜਾ ਰਹੀ। ਜਿਵੇਂ ਹਾਲ ਹੀ ਦੇ ਵਿੱਚ ਅਮਰੀਕ ਸਿੰਘ ਰੋਡ ਤੇ ਜਿਹੜੀ ਰੇਡ ਹੋਈ ਹੈ, ਤਾਂ ਇਸੇ ਦਰਮਿਆਨ ਇਲਾਕੇ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ, ਮਸ਼ਹੂਰ ਪਤੰਗਬਾਜ਼ੀ ਦੀਆਂ ਦੁਕਾਨਾਂ ਤੋਂ, ਉਹਨਾਂ ਤੇ ਛਾਪੇ ਮਾਰੇ ਜਾ ਰਹੇ ਨੇ ਤੇ ਜਿੱਥੇ ਕਿਤੇ ਵੀ ਕੋਈ ਵਿਅਕਤੀ ਚਾਈਨਾ ਡੋਰ ਦੇ ਨਾਲ ਫੜਿਆ ਜਾਂਦਾ ਤਾਂ ਉਸ ਤੇ ਸਖਤ ਕਾਰਵਾਈ ਵੀ ਕੀਤੀ ਜਾਂਦੀ ਹੈ। ਹਾਲਾਂਕਿ ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਵੱਖੋ ਵੱਖਰੇ ਸਮਿਆਂ ਦੇ ਵਿੱਚ ਜਿਹੜੇ ਅ, ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਤੇ ਮੁਕੱਦਮੇ ਵੀ ਕੀਤੇ ਜਾ ਰਹੇ ਨੇ। ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਜਿੱਥੇ ਉਹ ਲੋਕਾਂ ਨੂੰ ਵੀ ਅਪੀਲ ਕਰਦੇ ਨੇ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ। ਹਾਲਾਂਕਿ ਜਦ ਪੱਤਰਕਾਰਾਂ ਦੇ ਵੱਲੋਂ ਸਵਾਲ ਕੀਤਾ ਗਿਆ ਕਿ ਜਿਹੜੇ ਬੱਚੇ ਜਾਂ ਨੌਜਵਾਨ ਚਾਈਨਾ ਡੋਰ ਉਡਾਉਂਦੇ ਨੇ ਕਿ ਉਹਨਾਂ ਤੇ ਕਾਰਵਾਈ ਹੁੰਦੀ ਹੈ, ਤਾਂ ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਜਿੱਥੋਂ ਕਿਤੋਂ ਵੀ ਰਿਕਵਰੀ ਹੁੰਦੀ ਹੈ ਚਾਈਨਾ ਡੋਰ ਦੀ, ਤਾਂ ਉੱਥੇ ਬਣਦੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਨੂੰ ਲੈ ਕੇ ਸਪੈਸ਼ਲ ਗਾਈਡਲਾਈਨ ਸਾਰੇ ਅਫੀਸਰਸ ਨੂੰ, ਸਾਰੇ ਐਸਐਚਓ ਸਾਹਿਬਾਨਾਂ ਨੂੰ ਇਸ਼ੂ ਕੀਤੀਆਂ ਗਈਆਂ ਨੇ, ਜਿਸ ਦੇ ਤਹਿਤ ਅਸੀਂ ਜਿਹੜੀ ਮੇਨ ਮਾਰਕੀਟ ਪਲੇਸਸ ਹੈਗੇ ਆ, ਜਿੱਥੇ ਪਤੰਗਬਾਜ਼ੀ ਜਾਂ ਡੋਰ ਦੀ ਵਿਕਰੀ ਹੁੰਦੀ ਆ, ਉਹਨਾਂ ਸਾਰੇ ਪਲੇਸਸ ਦੀ ਅਸੀਂ ਸਰਪ੍ਰਾਈਜ਼ ਚੈਕਿੰਗ ਵੀ ਕਰ ਰਹੇ ਹਾਂ। ਜਿੱਦਾਂ ਅਸੀਂ ਅਮਰੀਕ ਸਿੰਘ ਰੋਡ ਦੇ ਉੱਪਰ ਜਿਹੜੀ ਦੁਕਾਨਾਂ ਹੈਗੀਆਂ, ਉਹਨਾਂ ਦੀ ਚੈਕਿੰਗ ਕੀਤੀ ਸੀਗੀ। ਸੋ ਅ, ਬਾਕੀ ਵੀ ਜਿਹੜੇ ਹੈਗੇ ਨੇ, ਜਿੱਥੇ ਵੀ ਸਾਨੂੰ ਕੋਈ ਇੱਦਾਂ ਦੀ ਇਤਲਾਹ ਮਿਲਦੀ ਹੈ, ਸਾਡੀ ਪਾਰਟੀ ਵੱਲੋਂ ਰੇਡ ਕੀਤੀ ਜਾਂਦੀ ਹੈ ਤੇ ਬਣਦਾ ਐਕਸ਼ਨ ਲਿਆ ਜਾ ਰਿਹਾ। ਸਾਡੇ ਵੱਲੋਂ ਪਿਛਲੇ ਕੁਝ ਦਿਨਾਂ ਦੇ ਵਿੱਚ ਕੁਝ ਮੁਕੱਦਮੇ ਦਰਜ ਕੀਤੇ ਗਏ ਨੇ, ਜਿਹਦੇ ਵਿੱਚ ਛੇ ਦੇ ਕਰੀਬ ਜਿਹੜੇ ਮੁਕੱਦਮੇ ਨੇ ਸਿਟੀ ਵਨ ਦੇ ਏਰੀਆ ਦੇ ਵਿੱਚ ਦਰਜ ਕੀਤੇ ਨੇ। ਕੱਲ੍ਹ ਇੱਕ ਮੁਕੱਦਮਾ ਅਸੀਂ ਸਿਵਲ ਲਾਈਨ ਦੇ ਵਿੱਚ ਵੀ ਦਰਜ ਕੀਤਾ। ਸੋ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਸਾਡੇ ਵੱਲੋਂ ਉੱਥੇ ਉਹ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਅਸੀਂ ਜਿਹੜੇ ਸਪੈਸ਼ਲ ਦੇ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ, ਜਿੱਦਾਂ ਅਸੀਂ ਪਿਛਲੀ ਵਾਰੀ ਡਰੋਨ ਦੇ ਨਾਲ ਜਿਹੜੀ ਚੈਕਿੰਗ ਕੀਤੀ ਸੀਗੀ, ਇਸ ਇਸ ਵਾਰ ਵੀ ਅਸੀਂ ਜਿਹੜੀ ਹੈਗੀ ਉਹਨਾਂ ਦੀ ਸਪੈਸ਼ਲ ਚੈਕਿੰਗ ਟੀਮਾਂ ਬਣਾ ਰਹੇ ਹਾਂ, ਸਪੈਸ਼ਲ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ। ਨਾਲ ਹੀ ਜਿਹੜੇ ਪੀਸੀਆਰ ਮੋਟਰਸਾਈਕਲ ਸਾਡੇ ਚੌਵੀ ਆਵਰਸ ਜਿਹੜੇ ਗਸ਼ਤ ਕਰਦੇ ਨੇ, ਉਹਨਾਂ ਨੂੰ ਵੀ ਅਸੀਂ ਸਪੈਸ਼ਲ ਇੰਸਟਰਕਸ਼ਨ ਇਸ ਸੰਬੰਧੀ ਜਾਰੀ ਕੀਤੀਆਂ ਨੇ।
ਇਸ ਵਾਰੀ ਵੀ ਡਰੋਨ ਦੀ ਆਪਣਾ
ਡੈਫੀਨੇਟਲੀ ਅਸੀਂ ਜਿਹੜੇ ਅ, ਅ, ਜਿੰਨੇ ਵੀ ਸਾਡੇ ਕੋਲ ਪ੍ਰੀਕਾਸ਼ਨਰੀ ਮੈਜ਼ਰ ਅਸੀਂ ਲੈ ਸਕਦੇ ਹਾਂ, ਅਸੀਂ ਸਾਰੇ ਜਿਹੜੇ ਹੈਗੇ ਉਹਨਾਂ ਨੂੰ ਲਵਾਂਗੇ।
ਕਈ ਵਾਰੀ ਮਾਪੇ ਆ ਜਿਹੜੇ ਉਹ ਬੱਚਿਆਂ ਨੂੰ ਡੋਰ ਲੈ ਕੇ ਦੇ ਦਿੰਦੇ ਜਾਂ ਕੋਈ ਉਡਾਈ ਜਾਂਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਮਾਪਿਆਂ ਨੂੰ ਤਾਂ ਅਵੇਅਰਨੈਸ ਹੋਣੀ ਚਾਹੀਦੀ ਵੀ ਜੇ ਕੋਈ ਬੱਚਾ ਯੂਜ਼ ਕਰ ਰਿਹਾ ਤਾਂ ਉਹਨੂੰ ਉਹਨਾਂ ਦਾ ਫਰਜ਼ ਬਣਦਾ ਉਹਨੂੰ ਰੋਕਣਾ। ਫਿਰ ਵੀ ਜਿਹੜੀ ਵੀ ਜੋ ਵੀ ਐਸ ਪਰ ਲਾਅ ਬਣਦੀ ਕਾਨੂੰਨੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਊ।
ਸਰ, ਅਜੇ ਵੀ ਜਿਹੜੇ ਲੋਕ ਬੱਚੇ ਨੇ ਆਪਣੇ ਘਰਾਂ ਦੇ ਛੱਤਾਂ ਦੇ ਉੱਤੇ ਜਿਹੜੇ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰ ਰਹੇ ਨੇ, ਉਹਨਾਂ ਦੇ ਉੱਤੇ ਤੁਸੀਂ ਕੀ ਐਕਸ਼ਨ ਲੈ ਰਹੇ ਹੋ?
ਦੇਖੋ, ਜਿਹੜੇ ਅਹ, ਜੋ ਵੀ ਚਾਈਨਾ ਡੋਰ ਦੀ ਵਰਤੋਂ ਸ- ਦੇ ਸੰਬੰਧ ਦੇ ਵਿੱਚ ਜੋ ਵੀ ਐਸ ਪਰ ਲਾਅ ਸਾਡੇ ਵੱਲੋਂ ਐਕਸ਼ਨ ਲਿਆ ਜਾ ਰਿਹਾ, ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਸਾਡੀ ਟੀਮ ਰੇਡ ਕਰਦੀ ਹੈ ਤੇ ਬਣਦੀ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ। ਜਿੱਥੇ
ਜਿਸ ਤਰ੍ਹਾਂ ਡੀਜੇ ਲਗਾਏ ਜਾਣ, ਉੱਚੀ ਆਪਾਂ ਉੱਚੀ ਆਵਾਜ਼, ਸ਼ੋਰ ਜ਼ਿਆਦਾ ਕੀਤਾ ਜਾਂਦਾ, ਉਸ ਨੂੰ ਲੈ ਕੇ ਵੀ ਕੁਛ।
ਦੇਖੋ, ਡੀ ਤਿਉਹਾਰ ਦੇ ਦਿਨ ਤਾਂ ਡੀਜੇ ਜਿਹੜੇ ਲੋਕ ਯੂਜ਼ ਕਰਦੇ ਆ, ਜੇ ਘਰ ਦੇ ਵਿੱਚ ਕੋਈ ਆਪਣੀ ਯੂਜ਼ ਕਰ ਰਿਹਾ, ਉਹਦੇ ਸੰਬੰਧੀ ਗਾਈਡਲਾਈਨਸ ਹੁੰਦੀਆਂ ਨੇ ਵੀ ਦਸ ਵਜੇ ਤੋਂ ਬਾਅਦ ਜਿਹੜੀ ਹੈਗੀ ਡੀਜੇ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ।